ਸਾਡੇ ਕੋਲੇ ਬਾਨਵੇਂ, ਅਸੀਂ ਬਾਨਵੇਂ ਲੈ ਕੇ ਆਏ ਹੋਏ ਆ ਖੈਰਾ ਸਾਹਿਬ, ਬਾਨਵੇਂ ਲੈ ਕੇ ਆਏ ਹਾਂ। ਤੇ ਹੁਣ ਬਾਨਵੇਂ ਵਾਲੇ ਜੀ ਮਾਨ ਸਾਹਿਬ, ਲੋਕ ਅਖਬਾਰ ਨਹੀਂ ਚੱਕਦੇ ਜੀ ਤੇ ਤੁਹਾਡੀ ਫੋਟੋ ਆ ਜਾਂਦੀ ਹੈ। ਭਗਵੰਤ ਮਾਨ ਸਾਹਿਬ ਨੂੰ ਧੰਨਵਾਦ ਕਰਨਾ ਚਾਹੀਦਾ ਸਾਰੇ ਪੰਜਾਬ ਵਾਲਿਆਂ ਦਾ। ਉਹਨੇ ਤਾਂ ਆਖਿਆ ਸੀ ਵੀ ਤੇਰਾਂ ਜ਼ੀਰੋ ਵੀ ਜ਼ੀਰੋ ਦਿਓ, ਫਿਰ ਵੀ ਪੰਜਾਬ ਵਾਲਿਆਂ ਨੇ ਤਿੰਨ ਦੇਤੀਆਂ, ਬਹੁਤ ਧੰਨਵਾਦ ਕਰਨਾ ਚਾਹੀਦਾ। ਕਹਿੰਦਾ ਕਿੰਨੇ ਮਾਵਾਂ ਦੇ ਪੁੱਤ ਨੇ ਮੋਏ, ਕਿੰਨੇ ਜਾਲੀ ਪਰਚੇ ਹੋਏ, ਕਿੰਨੇ ਠੱਗ ਚੋਰ ਫੜੇ ਨੇ, ਕਿੰਨੇ ਪੁੱਤ ਜਹਾਜ਼ ਚੜੇ ਨੇ, ਕਿੰਨੇ ਤੁਹਾਡੇ ਘਰ ਉੱਚੇ ਪੈ ਗਏ, ਕਿੰਨੇ ਜੱਟ ਨੇ ਫਾਹਾ ਲੈ ਗਏ, ਕਿੰਨਾ ਕਿੰਨੇ ਜੱਟ ਨੇ ਫਾਹਾ ਲੈ ਗਏ, ਕਿੰਨਾ ਤੁਸੀਂ ਇਹ ਚਾੜਿਆ ਕਰਜ਼ਾ, ਕਿੰਨੀ ਤੁਹਾਡੇ ਤੋਂ ਦੁਖੀ ਹੈ ਪਰਜਾ, ਕਦੇ ਇਹਦਾ ਵੀ ਤਾਂ ਦੇ ਦਿਓ ਹਿਸਾਬ। ਤੁਹਾਡੇ ਕੋਲੋਂ ਪੁੱਛਦਾ ਪੰਜਾਬ, ਸਾਨੂੰ ਬੜਾ ਮਹਿੰਗਾ ਪਿਆ ਇਨਕਲਾਬ। ਥਾਂ ਥਾਂ ਤੇ ਖੁੱਡੀਆਂ ਸਾਹਿਬ ਦੇ ਬੋਰਡ ਲੱਗੇ ਹੋਏ, ਸ਼ਰੀਫ ਤੇ ਇੱਕ ਕੀ ਲਿਖਿਆ ਹੁੰਦਾ, ਇਮਾਨਦਾਰ।
ਇਮਾਨਦਾਰ।
ਉਹ ਯਾਰ ਅਸੀਂ ਇਮਾਨਦਾਰੀ ਚੱਟਣੀ ਆ ਕੀ? ਸ਼ਰੀਫ ਸ਼ਰੀਫ ਸਾਰਾ ਪੰਜਾਬ ਸ਼ਰੀਫ ਆ। ਮੈਂ ਤੁਹਾਨੂੰ ਆਪਣੇ ਇੱਥੇ ਆਹ ਦਸ ਜਣੇ ਸ਼ਰੀਫ ਹੀ ਖੜੇ ਆ, ਇਹ ਕਿੰਨਾ ਕੁ ਕਿਸੇ ਦੇ ਫੈਰ ਮਾਰਿਆ?
ਹੂੰ
ਸਰੀ ਸ਼ਰਾਫਤ ਤੋਂ ਨਹੀਂ ਕੰਮ ਲੈਣਾ ਜੀ ਅਸੀਂ, ਤੁਸੀਂ ਕੋਈ ਕੰਮ ਤਾਂ ਕਰਕੇ ਦਿਖਾਓ ਵੀ ਮੈਂ ਆਹ ਕੰਮ ਕਰਤਾ।
ਸੋ ਜਾਂ ਪੰਜਾਬ ਦੇ ਲੋਕ ਹੁਣ ਮਨ ਬਣਾਉਣਾ ਸ਼ੁਰੂ ਕਰ ਦੇਣਗੇ ਅੱਗੋਂ ਇਦੋਂ ਅੱਗੇ ਸਤਾਈ ਆ।
ਪੰਜਾਬ ਵਾਲੇ ਇਹਨਾਂ ਨੂੰ ਬੱਸ ਵਾਲੀ ਸੀਟ ਵੀ ਨਹੀਂ ਦਿੰਦੇ ਗਾਂਹ ਨੂੰ। ਜਿਹੜੇ ਹੈਲੀਕਾਪਟਰਾਂ 'ਚ ਉੜ ਸੀਗੇ ਥੱਲੇ ਲਾਤੇ ਨਾ, ਪਰ ਲੋਕਾਂ ਨੂੰ ਉਹਦਾ ਕੀ ਫਾਇਦਾ ਹੋਇਆ?
ਹਾਂ
ਉਹਨਾਂ ਨੂੰ ਥੱਲੇ ਲਾ ਕੇ ਆਪ ਤਾਂ ਚੜ ਗਿਆ ਯਾਰ।
ਹੂੰ
ਫਿਰ ਜਾਂ ਤਾਂ ਲੋਕ ਫਿਰ ਇਹ ਫਰਕ ਕੀ ਰਹਿ ਗਿਆ ਕਿ ਆਪ ਚੜਨ ਮਾਰਾ, ਜਾਂ ਤੂੰ ਲੋਕਾਂ ਨੂੰ ਦੱਸ ਤਾਂ ਦਿੰਦਾ ਵੀ ਬਾਈ ਜੀ ਮੈਂ ਚੜਨਾ, ਮੈਨੂੰ ਚੜਾ ਦਿਓ। ਸਿਮਰਨਜੀਤ ਸਿੰਘ ਮਾਨ ਨੂੰ ਵੀ ਲੋਕਾਂ ਨੇ ਦੱਸਤਾ ਵੀ ਸਾਹਿਬ ਜੀ ਪੰਥ ਕੱਲਾ ਤੁਹਾਡਾ ਨਹੀਂ।
ਹਾਂ
ਮੈਂ ਤਾਂ ਮੈਂ ਆਖਾਂ ਸਪੋਰਟਰ ਵੀ ਆ ਬਈ। ਗੱਪ ਦੇਖੋ ਰੋੜਦਾ ਏ ਚੌਰਸ ਵਾਲੇ, ਕਲਾਕਾਰ ਨਾਲ ਇਕਾਨਵੇਂ ਆ ਕੋਰਸ ਵਾਲੇ, ਦੇਖੋ ਕਲਾਕਾਰੀ ਕਮਾਲ ਏ ਉਸ ਦੀ, ਪੱਲੇ ਸਾਡੇ ਪੈ ਗਏ ਬਲਬੋਸ ਦੀ। ਕਹਿੰਦਾ ਬੌਂਕਰ ਨਾ ਲੈ ਗਿਆ ਪੰਜਾਬ ਹੂੰਝ ਕੇ, ਝੂਠਾ ਜਿਹਾ ਰੋ ਕੇ ਫਿਰ ਅੱਖਾਂ ਪੂੰਝ ਕੇ, ਪਰਵਾਹ ਨਹੀਂ ਉਹ ਕੋਈ ਦੁਨੀਆ ਦੇ ਰੋਸ ਦੀ, ਪੱਲੇ ਸਾਡੇ ਪੈ ਗਏ ਬਲਬੋਸ ਦੀ। ਬਿਜਲੀ ਬਿਜਲੀ ਬਿਜਲੀ, ਕਰਜ਼ਾ ਉਹ ਕਿੱਧਰ ਗਿਆ? ਕਰਜ਼ੇ ਦੀ ਵੀ ਤਾਂ ਗੱਲ ਕਰੋ ਵੀ ਅਸੀਂ ਇੰਨਾ ਕਰਜ਼ਾ ਚਾੜਿਆ, ਆਹ ਵੀ ਗੱਲ ਦੱਸਿਆ ਕਰੋ ਮਾਨ ਸਾਹਿਬ, ਫੇਰ ਪੁੱਛ- ਵੇਖਾਂਗੇ ਕੀ ਉਹ ਹੁੰਦਾ। ਮੈਂਬਰ ਆਫ ਪਾਰਲੀਮੈਂਟ ਨਹੀਂ, ਤੁਸੀਂ ਆਫ ਪਾਰਲੀਮੈਂਟ ਕੱਟ ਕੇ ਮੈਂਬਰ ਤੇ ਆਉਂਗੇ ਦੁਬਾਰੇ, ਤੇ ਮੈਂਬਰ ਤੁਹਾਨੂੰ ਵਾਰਡ ਵਾਲਿਆਂ ਨੂੰ ਵੀ ਨਹੀਂ ਜਿਤਾਉਣਾ।
ਆਮ ਆਦਮੀ ਪਾਰਟੀ ਦੇ ਭਮੱਕੜ, ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਵੀ ਕਹਿੰਦੇ ਸਾਡੇ ਭਮੱਕੜ, ਤੇ ਇਹਨਾਂ ਸਾਰਿਆਂ 'ਚ ਭਮੱਕੜ ਕਿੱਥੇ ਰਹਿ ਗਏ?
ਜਿਹੜਾ ਬੱਲਬ ਸੀ ਨਾ, ਬੱਲਬ ਉਹ ਦਵਾਈ ਵਾਲਾ ਨਿਕਲਿਆ, ਜਿਹੜਾ ਆਪਾਂ ਨੀ ਲਾਉਂਦੇ ਖੱਟਾ ਜਿਹਾ, ਭਮੱਕੜ ਉਹਦੇ ਕੋਲੇ ਜਾਂਦਾ ਮਰ ਜਾਂਦਾ। ਉਹ ਅਸਲ ਦੇ ਵਿੱਚ ਭਮੱਕੜ ਕੋਲੇ ਜਾਂਦੇ ਸੀ ਮਰ ਗਏ, ਤੇ ਜਿਹੜੇ ਤਾਂ ਭਮੱਕੜ ਮਰ ਗਏ ਉਹ ਤਾਂ ਚਲੋ ਉਹਨਾਂ ਨੂੰ ਮੁਬਾਰਕਾਂ, ਤੇ ਭਾਈ ਜਿਹੜੇ ਭਮੱਕੜ ਬਚ ਕੇ ਭੇਡਾਂ 'ਚ ਕਨਵਰਟ ਹੋ ਗਏ ਉਹ ਥੋੜ੍ਹੇ ਜਿਹੇ ਪੰਜਾਬ ਨੂੰ ਵੀ ਤੰਗ ਕਰਨਗੇ, ਖਤਰਨਾਕ ਹੋ ਗਿਆ ਕੰਮ ਉਹਨਾਂ ਦਾ।
ਲੋਕ ਆਵਾਜ਼ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੋਏ ਆ ਤੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਕੋਲ ਤਿੰਨ ਸੀਟਾਂ ਆਈਆਂ। ਦਾਅਵਾ ਤੇਰਾਂ ਜ਼ੀਰੋ ਦਾ ਕੀਤਾ ਜਾ ਰਿਹਾ ਸੀ, ਉਹ ਤੇਰਾਂ ਦੇ ਅੱਗੋਂ ਏਕਾ ਹਟ ਗਿਆ ਤੇ ਸਿਰਫ ਤਿੰਨ ਰਹਿ ਗਈਆਂ। ਇਹ ਤਿੰਨ ਕਿਉਂ ਰਹੀਆਂ, ਕੀ ਕਾਰਨ ਨੇ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਦੋ ਹਜ਼ਾਰ ਬਾਈ ਦੇ ਵਿੱਚ ਧੂਰੀ ਇਲੈਕਸ਼ਨਾਂ ਦੇ ਵਿੱਚ ਪ੍ਰਚਾਰ ਕਰਨ ਵਾਲੇ ਖੁਸ਼ਕਰਨ ਦੇ ਨਾਲ।
ਇਸ ਟਾਈਮ ਉਹ ਪ੍ਰਚਾਰ ਨਹੀਂ ਕਰ ਰਹੇ, ਉਹਦੇ ਤੇ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਕਿਉਂ ਲੱਗਿਆ ਵੀ ਇਹ ਇੱਧਰ ਡਾਊਨਫਾਲ ਵਾਲੇ ਵੱਲ ਨੂੰ ਪਾਰਟੀ ਕਿਉਂ ਆ ਰਹੀ ਹੈ। ਖੁਸ਼ਕਰਨ, ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਿੰਨੇ ਵੀ ਲੋਕ ਆਵਾਜ਼ ਟੀਵੀ ਨੂੰ ਦਰਸ਼ਕ ਦੇਖ ਰਹੇ, ਸਾਰਿਆਂ ਦਾ ਧੰਨਵਾਦ ਜੀ। ਹਾਂਜੀ,
ਖੁਸ਼ਕਰਨ, ਕਿਵੇਂ ਦੇਖਦੇ ਹੋ, ਮਤਲਬ ਜਿਹੜਾ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜਿੱਥੇ ਜਾਂਦੇ ਸੀ ਤੇਰਾਂ ਜ਼ੀਰੋ ਤੀਰ ਵੀ ਛੱਡਦੇ ਸੀ, ਉਹ ਸਾਰਾ ਕੁਝ ਛੱਡਣ ਦੇ ਬਾਵਜੂਦ ਵੀ ਤਿੰਨ ਸੀਟਾਂ ਹੀ ਕਿਉਂ ਰਹਿ ਗਈਆਂ?
ਇਹ ਇੱਕ ਤਾਂ ਪਹਿਲਾਂ ਭਗਵੰਤ ਮਾਨ ਸਾਹਿਬ ਨੂੰ ਧੰਨਵਾਦ ਕਰਨਾ ਚਾਹੀਦਾ ਸਾਰੇ ਪੰਜਾਬ ਵਾਲਿਆਂ ਦਾ। ਉਹਨੇ ਤਾਂ ਆਖਿਆ ਸੀ ਵੀ ਤੇਰਾਂ ਜ਼ੀਰੋ ਵੀ ਜ਼ੀਰੋ ਦਿਓ, ਫਿਰ ਵੀ ਪੰਜਾਬ ਵਾਲਿਆਂ ਨੇ ਤਿੰਨ ਦੇਤੀਆਂ, ਬਹੁਤ ਧੰਨਵਾਦ ਕਰਨਾ ਚਾਹੀਦਾ। ਦੂਜੇ ਨੰਬਰ ਦੀ ਗੱਲ ਇਹ ਹੈ ਜੀ ਵੀ ਉਹਨਾਂ ਨੇ ਕਿਹਾ ਵੀ ਪਹਿਲੀ ਤਾਂ ਗੱਲ ਹੈ ਵੀ ਤੁਹਾਡੇ ਵਰਗੇ ਪੱਤਰਕਾਰਾਂ ਨਾਲ ਤਾਂ ਮੈਂ ਤਾਂ ਕਦੇ ਇੱਕ ਨਾ ਤੁਸੀਂ ਵੀ ਕਦੇ ਬਾਈ ਚਾਂਸ, ਮੈਂ ਬਹੁਤ ਪੰਜਾਬ ਵਾਲੇ ਵੀ ਉਹ ਪੱਤਰਕਾਰ ਲੱਭ ਰਿਹਾ, ਇਹਦੀ ਹਰੇਕ ਸਪੀਚ ਦੇ ਵਿੱਚ ਹੁੰਦਾ, ਮੈਨੂੰ ਪੱਤਰਕਾਰ ਮਿਲੇ, ਉਹਨਾਂ ਨੇ ਸਵਾਲ ਪੁੱਛਿਆ। ਉਹ ਕਿਹੜੇ ਪੱਤਰਕਾਰ ਆ ਜਿਨ੍ਹਾਂ ਨੇ ਸਵਾਲ ਪੁੱਛਿਆ? ਉਹ ਬਸ ਤਿੰਨ ਚਾਰ ਕੁ ਪੱਤਰਕਾਰ ਸੀਗੇ ਜਿਹੜੇ ਹੁਣ ਸਕ੍ਰਿਪਟਡ ਜੇ ਵਿਚਾਰਾ, ਚਲੋ ਜਿਵੇਂ ਵੀ ਆ, ਉਹ ਪੱਤਰਕਾਰਾਂ ਨੂੰ ਵੀ ਦੱਸ ਰਿਹਾ ਸੀ, ਕਹਿੰਦਾ ਵੀ ਦੇਖੋ ਇਹ ਕਿਵੇਂ ਵੋਟਾਂ ਮੰਗ ਰਿਹਾ, ਮੈਂ ਆਪਦੇ ਢਾਈ ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਿਹਾ। ਤੇ ਫਿਰ ਉਹ ਉਹ ਕੰਮਾਂ ਤੇ ਵੋਟਾਂ ਮੰਗੀਆਂ, ਪਰ ਤਾਂ ਹੀ ਤਾਂ ਦੇਤੀਆਂ। ਇੱਕ ਤਾਂ ਤਿੰਨ ਸੀਟਾਂ ਦਿੱਤੀਆਂ ਕੰਮਾਂ ਤੇ, ਇੱਕ ਤਾਂ ਉਹ ਬਈ ਮਤਲਬ ਬਿਜਲੀ ਵਾਲਾ ਕੰਮ ਹੋ ਗਿਆ ਸੀ, ਤਾਂ ਕਰਕੇ ਚਲੋ ਮੀਤ ਹੇਰ ਵਾਲੀ ਟਿਕਟ ਦੇਤੀ, ਮੰਨ ਲਈ ਗੱਲ।
ਠੀਕ ਹੈ,
ਤੇ ਇੱਕ ਅੱਧਾ ਜਿਹੜਾ ਟੋਲ ਪਲਾਜ਼ੇ ਵਾਲਾ ਸੀਗਾ ਉਹ ਦੇਤੀ ਜੀ ਤੁਹਾਡੇ ਆਪਣੇ ਹੁਸ਼ਿਆਰਪੁਰ ਵਾਲੀ।
ਹਾਂ ਜੀ,
ਤੇ ਜਿਹੜੀ ਨੌਕਰੀਆਂ ਵਾਲੀ ਆ ਉਹ ਲੋਕਾਂ ਨੂੰ ਮਤਲਬ ਕੱਚਾ ਪੱਕਾ ਜਿਹਾ ਸੀ ਵੀ ਦਿੱਤੀਆਂ ਜਾਂ ਨਹੀਂ, ਕਿਉਂਕਿ ਇਹਨੇ ਵੀ ਨਾ ਸਾਬਿਤ ਕੀਤਾ, ਤਾਂ ਕਰਕੇ ਫਿਰ ਦਸ ਕੁ ਹਜ਼ਾਰ ਵੋਟ ਤੇ ਦਿੱਤੀ ਆ ਮਾਲਵਿੰਦਰ ਕੰਗ ਵਾਲੇ।
ਠੀਕ ਹੈ,
ਉਹ ਫਿਰ ਲੋਕਾਂ ਨੂੰ ਕਲੀਅਰ ਨਹੀਂ ਸੀ ਨਾ, ਜੇ ਕਲੀਅਰ ਹੁੰਦਾ ਫਿਰ ਹੋ ਸਕਦਾ ਵੱਧ ਤੇ ਜਿਤਾ ਆਉਂਦੇ।
ਹੂੰ
ਇਹ ਧੰਨਵਾਦ ਕਰਨਾ ਚਾਹੀਦਾ ਮਾਨ ਸਾਹਿਬ ਤੁਹਾਨੂੰ ਲੋਕਾਂ ਦਾ, ਇਹ ਹੈ ਜੀ ਗੱਲ।
ਇਹ ਹੈਗਾ। ਹੁਣ ਕੀ ਲੱਗਦਾ, ਮਤਲਬ ਆਮ ਆਦਮੀ ਪਾਰਟੀ ਦੇ ਤੁਸੀਂ ਕਿਹਾ ਵੀ ਤਿੰਨ ਸੀਟਾਂ ਦਾ ਤਾਂ ਦਿੱਤੀਆਂ ਵੀ ਇਹ ਕੰਮ ਸੀ, ਵੀ ਜਿਹੜੇ ਜਿਹੜੇ ਕੰਮ ਸੀ, ਹੁਣ ਕਿਹੜੇ ਕਿਹੜੇ ਕੰਮ ਆ ਜਿਹੜੇ ਨਹੀਂ ਕੀਤੇ ਜਾਂ ਜਿਹਤੋਂ ਲੋਕ ਖਫਾ ਹੋਏ ਆ, ਜਿਹੜੀਆਂ ਬਾਕੀ ਦਸ ਖੋਲੀਆਂ?
ਉਹ ਤਾਂ ਜੀ ਫਿਰ ਜੇ ਆਪਾਂ ਜੀ ਜਿਹੜੇ ਜਿਹੜੇ ਨਹੀਂ ਕੀਤੇ ਇਹਨਾਂ ਨੇ ਗੱਲਾਂ ਕੀਤੀਆਂ, ਫਿਰ ਮੈਨੂੰ ਲੱਗਦਾ ਆਪਾਂ ਨੂੰ ਦੋ ਤਿੰਨ ਦਿਨ ਲੱਗ ਜਾਣਗੇ ਇਹਨਾਂ ਦੀਆਂ ਗੱਲਾਂ ਉਹ ਦੱਸਣ ਲੱਗ ਗਏ ਤਾਂ।
ਅੱਛਾ,
ਦੂਜੀ ਗੱਲ ਵੀ ਜਿਵੇਂ ਇਹਨਾਂ ਨੇ ਕਿਹਾ ਕੰਮ ਸਭ ਤੋਂ ਇਹ ਇਹਦੀ ਤੁਸੀਂ ਨਾ ਸਪੀਚਾਂ ਦੇ ਵਿੱਚ ਹੀ ਦੇਖ ਲਿਆ ਕਰੋ ਭਗਵੰਤ ਮਾਨ ਸਾਹਿਬ ਦੇ। ਪਹਿਲਾਂ ਇਹ ਸਪੀਚਾਂ ਦੇ ਵਿੱਚ ਕਰਦਾ ਹੁੰਦਾ ਸੀ, ਆਪਣੇ ਸਪੀਚ ਦੇ ਵਿੱਚ ਕਹਿੰਦਾ ਸੀਗਾ ਜੀ ਵੀ ਆਈ ਪੀ ਕਲਚਰ ਬੰਦ ਕਰਨਾ ਹੈ। ਅੱਜ ਕੱਲ੍ਹ ਦੀ ਸਪੀਚ ਦੇ ਵਿੱਚ ਦੇਖੋ ਕਦੇ ਵੀ ਆਈ ਪੀ ਕਲਚਰ ਨਹੀਂ, ਪਰਿਵਾਰਵਾਦ ਖਤਮ ਕਰਨਾ ਹੈ।
ਹੂੰ
ਹੁਣ ਦੀ ਸਪੀਚ ਦੇ ਵਿੱਚ ਨਹੀਂ ਕਹਿੰਦਾ ਪਰਿਵਾਰਵਾਦ ਖਤਮ ਕਰਨਾ ਹੈ, ਕਿਉਂਕਿ ਫਿਰ ਤੁਹਾਨੂੰ ਪਤਾ ਨਾ ਜੀ ਹੁਣ ਤਾਂ ਮਾਨ ਸਾਹਿਬ ਜੀ ਅਸਲ ਦੇ ਵਿੱਚ ਮੈਂ ਇੱਕ ਗੱਲ ਹੋਰ ਦੱਸਾਂ ਮਾਨ ਸਾਹਿਬ ਤੁਹਾਨੂੰ ਵੀ, ਜੇ ਬਾਈ ਚਾਂਸ ਤੁਹਾਡੇ ਕੋਲੇ ਆ ਗਈ ਤੇ ਜੇ ਕਿਸੇ ਨੇ ਨਾ ਭੇਜ ਭੂਜਤੀ, ਮਾਨ ਸਾਹਿਬ ਲੋਕ ਅਖਬਾਰ ਨਹੀਂ ਚੱਕਦੇ ਜਿਹਤੇ ਤੁਹਾਡੀ ਫੋਟੋ ਆ ਜਾਂਦੀ ਹੈ, ਉਹ ਵੀ ਐਂ ਦੇਖਣਾ ਕਿ ਮੱਥੇ ਨਾਲ ਲਿਖੀ ਕਈ ਕੌਣ ਆਹ ਭਗਵੰਤ ਮਾਨ ਦੀ ਫੇਰ ਨਾ ਫੜਾਓ, ਐਂ ਲੋਕਾਂ ਨੂੰ ਐਂ ਅਖਬਾਰ ਚੱਕਣਾ ਪੈਂਦਾ, ਕਿਉਂਕਿ ਲੋਕਾਂ ਇੰਨੇ ਝੂਠ ਬੋਲ ਬੋਲ ਕੇ ਤੇ ਲੋਕ ਅੱਕ ਗਏ ਆ ਵੀ ਮਤਲਬ ਇਹ ਸੁਣ ਸੁਣ ਕੇ ਕੀ ਰੋਜ਼ ਹੀ ਉਹੀ ਸੇਮ ਗੱਲਾਂ।
ਹੂੰ
ਇੱਕ ਮੈਨੂੰ ਉਹ ਲੋਕ ਨਹੀਂ ਸਮਝ ਆਉਂਦੇ ਵੀ ਜਿਹੜੇ ਇਹੋ ਜਿਹੀਆਂ ਗੱਲਾਂ ਤੋਂ ਹੱਸ ਪੈਂਦੇ ਆ। ਆ ਹੁਣੇ ਹੁਣੇ ਆ ਪਿੱਛੇ ਜਿਹੇ ਕਿੱਥੇ ਦੇ ਬੋਲ ਰਿਹਾ ਸੀਗਾ, ਕਹਿੰਦਾ ਵੀ ਮੈਂ ਜਿਹੜੇ ਹੈਲੀਕਾਪਟਰਾਂ 'ਚ ਉੜ ਸੀਗੇ ਥੱਲੇ ਲਾਤੇ ਨਾ, ਫਿਰ ਲੋਕਾਂ ਨੂੰ ਉਹਦਾ ਕੀ ਫਾਇਦਾ ਹੋਇਆ?
ਹਾਂ।
ਉਹਨਾਂ ਨੂੰ ਥੱਲੇ ਲਾ ਕੇ ਆਪ ਤਾਂ ਚੜ੍ਹ ਗਿਆ ਯਾਰ।
ਹੂੰ
ਫਿਰ ਜਾਂ ਤਾਂ ਲੋਕ ਫਿਰ ਇਹ ਫਰਕ ਕੀ ਰਹਿ ਗਿਆ ਕਿ ਆਪ ਚੜ੍ਹਨ ਮਾਰਾ, ਜਾਂ ਤੂੰ ਲੋਕਾਂ ਨੂੰ ਦੱਸ ਤਾਂ ਦਿੰਦਾ ਵੀ ਬਾਈ ਜੀ ਮੈਂ ਚੜ੍ਹਨਾ, ਮੈਨੂੰ ਚੜ੍ਹਾ ਦਿਓ।
ਹੂੰ ਹੂੰ
ਹੁਣ ਕੰਮ ਤਾਂ ਬਾਈ ਜੀ ਇਹਨਾਂ ਦੇ ਇੱਕ ਵੀ ਦੱਸ ਦਿਓ ਕੋਈ ਕੋਈ ਵੀ। ਹੁਣ ਯਾਰ ਇਹਨਾਂ ਨੇ ਹੁਣ ਇੱਕ ਗੱਲ ਬਹੁਤ ਕਹਿੰਦਾ ਹੁੰਦਾ ਸੀ ਵੀ ਯਾਰ ਜਿਹੜੇ ਪੰਜਾਬ ਦੇ ਲੋਕ ਆ ਨਾ, ਪੰਜਾਬ ਦੇ ਨੌਜਵਾਨ ਬਹੁਤ ਬਾਹਰ ਜਾ ਰਹੇ ਆ, ਬਹੁਤ ਬਾਹਰ ਜਾ ਰਹੇ ਆ, ਮੈਂ ਇਹਨਾਂ ਨੂੰ ਰੋਕੂੰਗਾ, ਕਹਿੰਦਾ ਸੀ ਨਾ ਜੀ ਅਕਸਰ।
ਹਾਂ ਹਾਂ
ਉਹ ਯਾਰ ਤੂੰ ਤਾਂ ਲੋਕਾਂ ਨੂੰ, ਜਵਾਨਾਂ ਨੂੰ ਡਰਾ ਹੀ ਇੰਨੇ ਦਿੱਤੇ, ਕਿਸੇ ਦਾ ਰਹਿਣ ਨੂੰ ਜੀ ਕਰੂਗਾ ਬਾਈ?
ਕਿਵੇਂ?
ਤੁਹਾਡੇ ਕਿੰਨੇ ਚੈਨਲ ਬੰਦ ਕਰਤੇ ਜੀ?
ਤਿੰਨ ਕੀਤੇ।
ਠੀਕ ਹੈ ਜੀ, ਤੇ ਹੋਰ ਪੰਜਾਬ ਦੇ ਕਿੰਨੇ ਨੌਜਵਾਨਾਂ ਦੇ ਤੁਹਾਡੇ ਨਾਲ ਦੇਖੋ, ਇੱਕ ਤੁਸੀਂ ਹੋ ਕੈਮਰਾਮੈਨ ਐਡੀਟਿੰਗ ਵਾਲਾ, ਕਿੰਨੇ ਬੰਦਿਆਂ ਦਾ ਪਰਿਵਾਰ ਜੁੜਿਆ ਹੋਇਆ ਨਾ।
ਹੂੰ
ਤੇ ਇਹੀ ਜੀ ਕਿੰਨੇ ਚੈਨਲ ਬੰਦ ਕਰਤੇ ਜਿਨ੍ਹਾਂ ਨਾਲ ਇਹ ਪਰਿਵਾਰ ਜੁੜਿਆ ਹੋਇਆ ਸੀ। ਬਾਕੀ ਅਗਲਾ ਕਹਿੰਦਾ ਯਾਰ ਮੇਰੇ ਤੇ ਕੋਈ, ਮੈਂ ਕੋਈ ਮਾੜਾ ਮੋਟਾ ਕੁਝ ਬੋਲਤਾ, ਕਿਉਂਕਿ ਜਜ਼ਬਾਤੀ ਹੁੰਦੇ ਆ ਨਾ ਪੰਜਾਬੀ, ਵੀ ਇਹਨਾਂ ਨੇ ਪਤਾ ਨਹੀਂ ਪਰਚਾ ਪਾ ਦੇਣਾ।
ਹੂੰ
ਆ ਅਕਸਰ ਹੋਇਆ ਮੜਾਕ ਪਿੰਡ ਵੀ ਤੁਹਾਨੂੰ ਪਤਾ ਹੀ ਹੈ, ਮਾੜਾ ਜਿਹਾ ਕੋਈ ਸਵਾਲ ਪੁੱਛਿਆ ਨਾਲ ਦੀ ਨਾਲ ਪਰਚਾ।
ਹੂੰ
ਤੇ ਇੱਕ ਤਾਂ ਪਰਚੇ ਦੇ ਪਰਚਾ ਪਰਚਾ ਕੌਣ ਰਹੂਗਾ ਜੀ ਪੰਜਾਬ ਦੇ ਵਿੱਚ?
ਹੂੰ ਹੂੰ
ਤੇ ਮਾਨ ਸਾਹਿਬ ਤੁਸੀਂ ਪਹਿਲਾਂ ਕੰਮ ਬਹੁਤ ਇਹੋ ਜਿਹੇ ਕਰਤੇ, ਲੋਕਾਂ ਨੇ ਹਜੇ ਵੀ ਤੁਹਾਨੂੰ ਨਾ ਜਿਹੜੀਆਂ ਤਿੰਨ ਸੀਟਾਂ ਪਤਾ ਕਿਉਂ ਦੇਤੀਆਂ? ਵੀ ਜੇ ਤਾਂ ਇਹਨਾਂ ਨੂੰ ਜਮੀ ਜ਼ੀਰੋ ਦੇਤੀ ਫਿਰ ਤਾਂ ਫਾਰਗ ਹੀ ਹੋ ਜਾਣਗੇ ਵੀ ਆਪਾਂ ਨੂੰ ਕਿਹੜਾ ਜਿਤਾਉਣਾ ਬਾਈ, ਓਏ ਚੱਕ ਦਿਓ ਡਾ ਦਿਓ ਸ਼ਰਲੇ।
ਹੂੰ ਹਾਂ,
ਹੁਣ ਕੀ ਹੈ ਕਿ ਵੀ ਸ਼ਰਮ ਸ਼ਰਮ ਜੀ ਮੰਨ ਲੈਣ ਮਾੜੀ ਮੋਟੀ, ਤਾਂ ਕਰਕੇ ਇਹਨਾਂ ਨੂੰ ਤਿੰਨ ਦੇਤੀਆਂ ਜੀ।
ਤਿੰਨ ਦਿੱਤੇ।
ਹਾਂਜੀ।
ਅੱਛਾ, ਇੱਕ ਇੱਕ ਜਿਹੜਾ ਤੀਰ ਛੱਡਦੇ ਹੁੰਦੇ ਸੀ ਇਹ ਜਦੋਂ ਵੀ ਬਠਿੰਡੇ ਆਉਂਦੇ ਆ, ਉਹ ਤੀਰ ਕਿਹਦੇ ਵੱਜਿਆ ਜਾ ਕੇ?
ਕਿੱਕਲੀ ਬੜੀ ਕਿੱਕਲੀ ਸੁਣਾਈ ਹੈ ਜੀ ਇਹਨਾਂ ਨੇ।
ਹਾਂ
ਤੀਰ ਵੱਜਣਾ ਤਾਂ ਤੀਰ ਮੈਨੂੰ ਸਮਝ ਨਹੀਂ ਆਉਂਦੀ ਮਾਨ ਸਾਹਿਬ, ਹੁਣ ਤੁਸੀਂ ਮੁੱਖ ਮੰਤਰੀ ਹੋ, ਕਿੱਕਲੀ ਵੀ ਮੈਨੂੰ ਤਾਂ ਕੋਈ ਏਡੀ ਘੈਂਟ ਜੀ ਨਹੀਂ ਲੱਗੀ, ਮੈਂ ਤੁਹਾਨੂੰ ਸੱਚ ਦੱਸਾਂ।
ਹਾਂ
ਕੀ ਹੈ ਵੀ ਐਂ ਸ਼ਬਦਾਂ ਦਾ ਜੋੜ ਕੇ ਜੇ ਕਿੱਕਲੀ ਕੋਈ, ਚਲੋ ਐਦੂ ਪਹਿਲਾਂ ਵਾਲੀ ਤਾਂ ਠੀਕ ਲੱਗਦੀ ਸੀ ਜੇ, ਠੀਕ ਹੈ।
ਹਾਂ
ਫੇਰ ਮੈਂ ਤਾਂ ਡੱਬਵਾਲੀ ਤੋਂ ਆਇਆ ਨਾ ਜੀ ਜਦੋਂ ਬਠਿੰਡੇ ਨੂੰ, ਥਾਂ ਥਾਂ ਤੇ ਖੁੱਡੀਆਂ ਸਾਹਿਬ ਦੇ ਬੋਰਡ ਲੱਗੇ ਹੋਏ ਸ਼ਰੀਫ ਤੇ ਇੱਕ ਕੀ ਲਿਖਿਆ ਹੁੰਦਾ ਇਮਾਨਦਾਰ।
ਹਾਂ, ਇਮਾਨਦਾਰ।
ਉਹ ਯਾਰ ਅਸੀਂ ਇਮਾਨਦਾਰੀ ਚਟਣੀ ਆ ਕੀ?
ਹੂੰ
ਸ਼ਰੀਫ ਸ਼ਰੀਫ ਸਾਰਾ ਪੰਜਾਬ ਸ਼ਰੀਫ ਆ। ਮੈਂ ਤੁਹਾਨੂੰ ਆਪਣੇ ਇੱਥੇ ਆਹ ਦਸ ਜਣੇ ਸ਼ਰੀਫ ਹੀ ਖੜੇ ਆ, ਇਹ ਕਿੰਨਾ ਕੁ ਕਿਸੇ ਦੇ ਪੈਰ ਮਾਰਿਆ?
ਹੂੰ
ਸਰੀ ਸ਼ਰਾਫਤ ਤੋਂ ਨਹੀਂ ਕੰਮ ਲੈਣਾ ਜੀ ਅਸੀਂ, ਤੁਸੀਂ ਕੋਈ ਕੰਮ ਤਾਂ ਕਰਕੇ ਦਿਖਾਓ ਵੀ ਮੈਂ ਆਹ ਕੰਮ ਕਰਤਾ।
ਹੂੰ
ਅਸੀਂ ਸ਼ਰਾਫਤ ਦਾ ਕੀ ਕਰੀਏ? ਸ਼ਰਾਫਤ ਤਾਂ ਫਿਰ ਬਹੁਤ ਆ, ਫਿਰ ਉਹਨਾਂ ਨੂੰ ਕਹਿਣਾ ਮੁੱਖ ਮੰਤਰੀ ਬਣਾ ਦਿੰਦੇ ਅਸੀਂ, ਉਹਨਾਂ ਨੂੰ ਵੀ ਬਣਾ ਦਿੰਦੇ ਹਾਂ ਕੁਛ ਨਾ ਕੁਛ।
ਹੂੰ
ਬਾਕੀ ਸਰੇ ਇਹਨਾਂ ਨੇ ਇਹ ਚੀਜ਼ ਬਹੁਤ ਪ੍ਰਚਾਰੀ ਜਥੇਦਾਰ ਖੁੱਡੀਆਂ ਵਾਲਾ ਵੀ ਉਹ ਚੀਜ਼ਾਂ ਨੇ ਯਾਰ। ਹੁਣ ਪਹਿਲਾਂ ਤਾਂ ਗੱਲ ਇਹ ਸੀ, ਹੁਣ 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 ਸ਼ਰਾਫਤ ਲੋਕਾਂ ਨੇ ਦੇਖ ਲਈ, ਫਿਰ ਲੰਬੀ ਹਲਕੇ 'ਚ ਵੋਟ ਕਿਉਂ ਘੱਟ ਗਈ?
ਹੂੰ
ਥਾਂ ਥਾਂ ਤੋਂ ਜੀ ਇਹਨਾਂ ਦਾ ਜੇ ਤਾਂ ਤੁਸੀਂ ਪਰਸੈਂਟੇਜ ਦੇਖਣ ਲੱਗ ਜਾਓ ਨਾ, ਇਹ ਇਹ ਆਮ ਆਦਮੀ ਪਾਰਟੀ ਨੂੰ ਅਸਲ ਦੇ ਵਿੱਚ ਲੋਕਾਂ ਨੇ ਦਿਖਾ ਦਿੱਤਾ ਵੀ ਤੁਸੀਂ ਬਿਲਕੁਲ ਨਹੀਂ ਸਾਨੂੰ ਪਸੰਦ।
ਹੂੰ ਹੂੰ
ਤੇ ਦੂਜੀ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਆ ਜੀ,
ਹੂੰ
ਕਰਮਜੀਤ ਅਨਮੋਲ ਨੂੰ ਤਾਂ ਇਹ ਦੱਸਤਾ ਲੋਕਾਂ ਨੇ ਵੀ ਛੇਰਾ ਰਾਜਨੀਤੀ ਤੇਰੇ ਵੱਸ ਦੀ ਗੱਲ ਨਹੀਂ, ਜਿਸਕਾ ਕਾਮ ਉਸੀ ਕੋ ਸਾਜੇ, ਵੀ ਉਧਰ ਜਾ ਮੇਰਾ ਵੀਰ।
ਹੂੰ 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 ਹੂੰ
ਤੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਲੋਕਾਂ ਨੇ ਦੱਸਤਾ ਵੀ ਸਾਹਿਬ ਜੀ ਪੰਥ ਕੱਲਾ ਤੁਹਾਡਾ ਨਹੀਂ।
ਹਾਂ ਹੂੰ
ਮੈਂ ਤਾਂ ਮੈਂ ਮੈਂ ਆਖਾਂ ਸਪੋਰਟਰ ਵੀ ਹਾਂ ਬਈਆ, ਉਹ ਸੱਚੀ ਗੱਲ ਆ, ਫੁੱਲ ਸਪੋਰਟਰ ਹਾਂ।
ਹੂੰ
ਤੇ ਤੀਜੇ ਨੰਬਰ ਦੀ ਗੱਲ, ਜਿਹੜੇ ਵੀ ਹੋਰ ਸੀਗੇ ਆਪਣੇ ਅਕਾਲੀ ਦਲ ਵਾਲਿਆਂ ਨੂੰ ਇੱਕ ਸੀਟ ਦਿੱਤੀ ਹੈ, ਅਕਾਲੀ ਦਲ ਨੂੰ ਵੀ ਲੋਕ ਦੱਸ ਰਹੇ ਆ।
ਹਾਂ ਹਾਂ
ਪਹਿਲਾਂ ਤਾਂ ਫੁੱਲ ਸੀਟਾਂ, ਉਸ ਤੋਂ ਬਾਅਦ ਵਿਧਾਨ ਸਭਾ 'ਚ ਕਿੰਨੀਆਂ ਆਈਆਂ ਸੀ ਮੇਰੇ ਧਿਆਨ 'ਚ ਨਹੀਂ, ਤਿੰਨ ਸੀ, ਤਿੰਨ ਲਿਆਂਦੀ, ਹੁਣ ਇੱਕ ਲਿਆਂਦੀ।
ਵਿਧਾਨ ਸਭਾ ਚੋਂ ਤਿੰਨ ਸੀ। ਹੂੰ
ਹੁਣ ਗਾਂਹ ਨੂੰ ਵੀ ਆਏ ਆਂਦੇ ਵੀ ਸੁਧਰਨਾ, ਉਹ ਅਸੀਂ ਨਹੀਂ ਤੁਹਾਨੂੰ ਦਬਲਣਾ ਚਾਹੁੰਦੇ, ਤੁਸੀਂ ਰਹਿ ਜਾਓ।
ਹਾਂ
ਹੁਣ ਇੱਕ ਲਿਆ ਕੇ ਹੁਣ ਸਾਰੇ ਲੋਕ ਤਾਂ ਸਾਈਨ ਦੇ ਰਹੇ ਆ ਆਪਦੇ ਵੱਲੋਂ ਵੀ ਆਹ ਲਓ ਜੀ ਤਿੰਨ ਇੱਕ। ਹੁਣ ਇਹ ਤੋਂ ਬਾਅਦ ਵੀ ਹੁਣ ਐਂ ਨਾ ਹੋ ਜੇ ਕਿਤੇ ਅਕਾਲੀ ਦਲ ਵਾਲੇ ਤੁਸੀਂ ਵੀ ਸੰਭਲ ਜਾਓ ਕਿਤੇ। ਇਹ ਤੋਂ ਬਾਅਦ ਹੁਣ ਤੁਸੀਂ ਐਂ ਕਰਕੇ ਇਹ ਤੋਂ ਬਾਅਦ ਸਰਪੰਚ ਤੇ ਆ ਜੇ, ਫਿਰ ਮੈਂਬਰੀ ਤੇ ਆ ਜੇ, ਫਿਰ ਜ਼ੀਰੋ।
ਹੂੰ
ਸੰਭਲ ਜਾਓ।
ਸੰਭਲ। ਜਿਵੇਂ ਕਿੱਕਲੀਆਂ ਦੀ ਗੱਲ ਕੀਤੀ, ਤੀਰਾਂ ਦੀ ਗੱਲ ਕੀਤੀ, ਮਾਨ ਸਾਹਿਬ ਕੀ ਲੱਗਦਾ ਵੀ ਹੁਣ ਜਿਹੜੀ ਇਹ ਹਾਰ ਹੋਈ ਹੈ ਇਹ ਤੋਂ ਸੁਧਾਰ ਕਰਨਗੇ, ਜਿਹੜੀਆਂ ਪੰਜਾਬ ਦੇ ਮੁੱਦੇ ਆ, ਮੰਗਾਂ, ਉਹ ਚੀਜ਼ ਨੂੰ ਦੁਬਾਰਾ ਸੈੱਟ ਕਰਨਗੇ?
ਸੁਧਾਰ ਕਰ ਲੈਣਗੇ ਤਾਂ ਬਹੁਤ ਚੰਗੇ ਰਹਿਣਗੇ, ਪਰ ਸਾਨੂੰ ਇਹ ਡਾਊਟ ਹੈ ਵੀ ਮਾਨ ਸਾਹਿਬ ਸੁਧਾਰ ਕਿਵੇਂ ਕਰਨਗੇ?
ਹੂੰ
ਸੁਧਾਰ ਤਾਂ ਤਾਂ ਤੋਂ ਹੋਣਾ ਨਾ, ਉਹਨਾਂ ਦੇ ਵਿਚਾਰਿਆਂ ਦੇ ਹੱਥ 'ਚ ਗੇਮ ਹੋਊ ਤਾਂ ਕਰਨਗੇ।
ਕਿਵੇਂ ਤਾਂ ਤੋਂ
ਜਿੰਨਿਆਂ ਦੇ ਮੈਂ ਤੁਹਾਨੂੰ ਇੱਕ ਚੀਜ਼ ਸੁਣਾ ਦਿਆਂ ਜੀ,
ਸੁਣਾ ਦਿਓ।
ਹੂੰ ਆਹ ਲਓ, ਹੁਣ ਤੁਸੀਂ ਤੇ ਆਪ ਹੀ ਲੱਗ ਜੂ ਪਤਾ ਸ਼ਾਇਦ ਤੱਕ ਵੀ ਕਿਵੇਂ ਆ।
ਹੂੰ
ਕਹਿੰਦਾ ਵੀ ਭੋਲੇ ਭਾਲੇ ਲੋਕਾਂ ਦਾ ਹੈ ਦਿਲ ਟੁੱਟਿਆ, ਅਬਦਾਲੀ ਵਾਂਗੂ ਲਾਲੇ ਨੇ ਪੰਜਾਬ ਲੁੱਟਿਆ।
ਹੂੰ
ਬੈਠੀ ਜਨਤਾ ਹੈ ਹੁਣ ਕਰਮਾਂ ਨੂੰ ਕੋਸਦੀ, ਪੱਲੇ ਸਾਡੇ ਪੈ ਗਏ ਬਲਬੋਸਦੀ।
ਹੂੰ
ਦਿੱਲੀ ਦਾ ਮਾਡਲ ਜੀ ਕਹਿ ਕੇ ਆਏ ਨੇ, ਬਾਅਦ ਵਿੱਚ ਚੱਡਾ ਜੀ ਲੈ ਕੇ ਆਏ ਨੇ।
ਹੂੰ
ਮਾਡਲਿੰਗ ਦੇਖੀ ਜਾਓ ਹੁਣ ਬੌਸ ਦੀ, ਪੱਲੇ ਸਾਡੇ ਪੈ ਗਿਆ ਇਹ ਬਲਬੋਸ ਦੀ।
ਹੂੰ
ਕਹਿੰਦਾ ਗੱਪ ਦੇਖੋ ਰੋੜਦਾ ਏ ਚੌਰਸ ਵਾਲੇ, ਕਲਾਕਾਰ ਨਾਲ ਇਕਾਨਵੇਂ ਆ ਕੋਰਸ ਵਾਲੇ।
ਹੂੰ
ਦੇਖੋ ਕਲਾਕਾਰੀ ਕਮਾਲ ਏ ਉਸ ਦੀ, ਪੱਲੇ ਸਾਡੇ ਪੈ ਗਏ ਬਲਬੋਸ ਦੀ।
ਹੂੰ
ਕਹਿੰਦਾ ਬੌਂਕਰ ਨਾ ਲੈ ਗਿਆ ਪੰਜਾਬ ਹੂੰਝ ਕੇ, ਝੂਠਾ ਜਿਹਾ ਰੋ ਕੇ ਫਿਰ ਅੱਖਾਂ ਪੂੰਝ ਕੇ, ਪਰਵਾਹ ਨਹੀਂ ਉਹ ਕੋਈ ਦੁਨੀਆ ਦੇ ਰੋਸ ਦੀ, ਪੱਲੇ ਸਾਡੇ ਪੈ ਗਏ ਬਲਬੋਸ ਦੀ।
ਹੂੰ
ਕਹਿੰਦਾ ਦੇਖੋ ਕਿਵੇਂ ਹੋਈ ਜਾਂਦੇ ਜਾਲੀ ਪਰਚੇ, ਵਿਆਹ ਉੱਤੇ ਦੇਖ ਲਓ ਕਰੋੜਾਂ ਖਰਚੇ, ਖਜ਼ਾਨੇ ਦੀ ਧੌਣ ਮੁਰਗੇ ਵਾਂਗੂ ਮੋਸਤੀ, ਪੱਲੇ ਸਾਡੇ ਪੈ ਗਏ ਬਲਬੋਸਤੀ।
ਹੂੰ
ਹਰ ਬੰਦਾ ਲਾਈ ਬੈਠਾ ਦੇਖੋ ਧਰਨਾ, ਤਾਂ ਹੀ ਪਿੱਛੇ ਹੋ ਗਏ ਖੁਸ਼ ਕਰਨਾ।
ਹੂੰ
ਸਮਝ ਪਈ ਆ ਜਦੋਂ ਉਹਦੀ ਸੋਚ ਦੀ, ਪੱਲੇ ਸਾਡੇ ਪੈ ਗਿਆ ਬਲਬੋਸ ਦੀ। ਇੱਕ ਆ ਤੁਸੀਂ ਆਖੋਗੇ ਵੀ ਲੰਮੀ ਗੱਲ ਚਲਾ ਗਿਆ। ਆਮ ਆਦਮੀ ਪਾਰਟੀ ਵਾਲਿਓ ਤੁਹਾਨੂੰ ਲੱਗੂ ਤਾਂ ਸਹੀ ਵੀ ਖਾਸਾ ਮੈਂ ਬੋਲ ਰਿਹਾ। ਮੈਂ ਕੋਈ ਕਿਸੇ ਵੀ ਪਾਰਟੀ ਦਾ ਨਹੀਂ ਸਮਰਥਕ, ਮੈਂ ਇੱਕ ਕਲਾਕਾਰ ਹਾਂ। ਕਲਾਕਾਰ ਦਾ ਮਤਲਬ ਹੁੰਦਾ ਤੁਹਾਨੂੰ ਸ਼ੀਸ਼ਾ ਦਿਖਾਉਣਾ। ਤੇ ਮੈਂ ਆ ਜੇ ਤੁਹਾਡੇ ਕੋਲੇ ਇੱਕ ਵੀ ਗੱਲ ਦਾ ਜਵਾਬ ਹੋਇਆ ਤਾਂ ਭਰਾ ਬਣ ਕੇ ਦੱਸ ਦਿਓ, ਮੈਂ ਆਪੇ ਚੈਨਲ ਦੇ ਕਮੈਂਟਾਂ ਕਮੈਂਟਾਂ 'ਚ ਪੜ੍ਹ ਲੂੰਗਾ। ਇਹ ਪਹਿਲਾਂ ਵੀ ਤੁਹਾਨੂੰ ਸੁਣਾਈ ਹੋਈ ਗੱਲ ਅੱਜ ਵੀ ਸੁਣਾ ਦਿੰਦਾ। ਕਹਿੰਦਾ ਕਿੰਨੇ ਮਾਵਾਂ ਦੇ ਪੁੱਤ ਨੇ ਮੋਏ, ਕਿੰਨੇ ਜਾਲੀ ਪਰਚੇ ਹੋਏ, ਕਿੰਨੇ ਠੱਗ ਚੋਰ ਫੜੇ ਨੇ, ਕਿੰਨੇ ਪੁੱਤ ਜਹਾਜ਼ ਚੜੇ ਨੇ, ਕਿੰਨੇ ਤੁਹਾਡੇ ਘਰ ਉੱਚੇ ਪੈ ਗਏ, ਕਿੰਨੇ ਜੱਟ ਨੇ ਫਾਹਾ ਲੈ ਗਏ, ਕਿੰਨਾ ਕਿੰਨੇ ਜੱਟ ਨੇ ਫਾਹਾ ਲੈ ਗਏ, ਕਿੰਨਾ ਤੁਸੀਂ ਇਹ ਚਾੜਿਆ ਕਰਜ਼ਾ, ਕਿੰਨੀ ਤੁਹਾਡੇ ਤੋਂ ਦੁਖੀ ਹੈ ਪਰਜਾ, ਕਦੇ ਇਹਦਾ ਵੀ ਤਾਂ ਦੇ ਦਿਓ ਹਿਸਾਬ। ਤੁਹਾਡੇ ਕੋਲੋਂ ਪੁੱਛਦਾ ਪੰਜਾਬ, ਸਾਨੂੰ ਬੜਾ ਮਹਿੰਗਾ ਪਿਆ ਇਨਕਲਾਬ। ਕਹਿੰਦਾ ਵੀ ਆਈ ਪੀ ਕਲਚਰ ਕਿਹੜਾ ਘਟਾਇਆ, ਹਰ ਥਾਂ ਤੇ ਹੈ ਪੋਸਟਰ ਲਾਇਆ, ਮਾਈਨਿੰਗ ਵਾਲੋ ਦੱਸੋ ਕੀ ਬਣਿਆ, ਕਿੰਨਾ ਉਹ ਤੋਂ ਪ੍ਰੋਫਿਟ ਆਇਆ, ਪੱਤਰਕਾਰਾਂ ਨੂੰ ਬੱਸ 'ਚ ਕਰਕੇ ਦੱਸੋ ਕਿਹੜਾ ਨਸ਼ਾ ਘਟਾਇਆ, ਨੌਜਵਾਨੀ ਜੇਲ੍ਹ ਭੇਜ ਕੇ ਦਿੱਲੀ ਵਾਲਾ ਰੰਗ ਦਿਖਾਇਆ, ਲੋਕਤੰਤਰ ਦੀ ਕਰਕੇ ਹੱਤਿਆ ਤਾਨਾਸ਼ਾਹ ਦੁਬਾਰੇ ਆਇਆ, ਕਦੇ ਇਹਦਾ ਵੀ ਤਾਂ ਦੇ ਦਿਓ ਜਵਾਬ, ਤੁਹਾਡੇ ਕੋਲੋਂ ਪੁੱਛਦਾ ਪੰਜਾਬ, ਸਾਨੂੰ ਬੜਾ ਮਹਿੰਗਾ ਪਿਆ ਇਨਕਲਾਬ। ਤੇ ਇੱਕ ਕਹਿੰਦਾ ਜੀ, ਰਾਜਿਆਂ ਵਾਲੇ ਸ਼ੌਂਕ ਪਗਾ ਕੇ ਲੁੱਟਦਾ ਹੈ ਆਪਣੀ ਕਲਾ ਦਿਖਾ ਕੇ। ਸ਼ੌਂਕ ਤਾਂ ਰਾਜਿਆਂ ਵਾਲਿਆ, ਕਲਾ ਦਿਖਾ ਕੇ ਲੋਕਾਂ ਨੂੰ ਲੁੱਟ ਲਿਆ, ਤੁਹਾਨੂੰ ਪਤਾ ਹੀ ਜੀ। ਰਾਜਿਆਂ ਵਾਲੇ ਸ਼ੌਂਕ ਪਗਾ ਕੇ ਲੁੱਟਦਾ ਹੈ ਆਪਣੀ ਕਲਾ ਦਿਖਾ ਕੇ, ਲੋਕਾਂ ਨੂੰ ਜਜ਼ਬਾਤੀ ਕਰਕੇ, ਵੋਟਾਂ ਦੇ ਨਾਲ ਤੋਰਤਾ ਭਰ ਕੇ, ਦਿੱਲੀ ਮੂਹਰੇ ਢੇਰ ਹੋ ਗਿਆ, ਧੋਖਾ ਸਾਡੇ ਨਾਲ ਫੇਰ ਹੋ ਗਿਆ, ਬੂਟਾ ਆਸਾਂ ਦਾ ਸੁੱਕ ਗਿਆ, ਪਰ ਪੰਜਾਬ ਹਲੇ ਨਹੀਂ ਮੁੱਕ ਗਿਆ, ਪੰਜਾਬ ਲੈਣਾ ਜਾਣਦਾ ਹਿਸਾਬ, ਤੁਹਾਡੇ ਕੋਲੋਂ ਪੁੱਛਦਾ ਪੰਜਾਬ, ਸਾਨੂੰ ਬੜਾ ਮਹਿੰਗਾ ਪਿਆ ਇਨਕਲਾਬ। ਇਹ ਹੈ ਅੱਜ ਕੱਲ੍ਹ।
ਭਮਕ ਆਮ ਆਦਮੀ ਪਾਰਟੀ ਦੇ ਭਮੱਕੜ, ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਵੀ ਕਹਿੰਦੇ ਸਾਡੇ ਭਮੱਕੜ, ਉਹ ਇਸ ਵਾਰ ਜੋ ਟਿਕਟਾਂ ਵੰਡੀਆਂ, ਪੰਜ ਮੰਤਰੀ, ਬਾਕੀ ਤਿਤਲੀਆਂ, ਕੁਛ ਜਿਹੜੇ ਆਪਦੇ ਸਾਥੀ ਕਲਾਕਾਰ ਭੇਜ ਦਿੱਤੇ, ਤੇ ਇਹਨਾਂ ਸਾਰੇ 'ਚ ਭਮੱਕੜ ਕਿੱਥੇ ਰਹਿ ਗਏ?
ਭਮੱਕੜ ਅਸਲ ਦੇ ਵਿੱਚ ਨਾ ਜੀ, ਭਮੱਕੜਾਂ ਨਾਲ ਵਿਚਾਰਿਆਂ ਨਾਲ ਮਾੜੀ ਹੋ ਗਈ। ਮਾੜੀ ਪਤਾ ਕਿਵੇਂ ਹੋ ਗਈ? ਭਮੱਕੜ ਤਾਂ ਇਹਨੇ ਕਹਿੰਦਾ ਹੁੰਦਾ ਮੈਂ ਬੱਲਬ ਆਂ, ਬੱਲਬ ਕੋਲੇ ਭਮੱਕੜ ਆਟੋਮੈਟਿਕਲੀ ਉੱਡ ਕੇ ਆਉਂਦੇ ਆ। ਭਮੱਕੜ ਉੱਡੇ ਐਂ ਭਮੱਕੜ ਗਏ, ਪਰ ਉਹ ਜਿਹੜਾ ਬੱਲਬ ਸੀ ਨਾ, ਬੱਲਬ ਉਹ ਦਵਾਈ ਵਾਲਾ ਨਿਕਲਿਆ, ਜਿਹੜਾ ਆਪਾਂ ਨੀ ਲਾਉਂਦੇ ਖੱਟਾ ਜਿਹਾ, ਭਮੱਕੜ ਉਹਦੇ ਕੋਲੇ ਜਾਂਦਾ ਮਰ ਜਾਂਦਾ। ਉਹ ਅਸਲ ਦੇ ਵਿੱਚ ਭਮੱਕੜ ਕੋਲੇ ਜਾਂਦੇ ਸੀ, ਮਰ ਗਏ। ਤੇ ਜਿਹੜੇ ਤਾਂ ਭਮੱਕੜ ਮਰ ਗਏ ਉਹ ਤਾਂ ਚਲੋ ਉਹਨਾਂ ਨੂੰ ਮੁਬਾਰਕਾਂ, ਤੇ ਭਾਈ ਜਿਹੜੇ ਭਮੱਕੜ ਬਚ ਕੇ ਭੇਡਾਂ 'ਚ ਕਨਵਰਟ ਹੋ ਗਏ, ਉਹ ਥੋੜ੍ਹੇ ਜਿਹੇ ਪੰਜਾਬ ਨੂੰ ਵੀ ਤੰਗ ਕਰਨਗੇ, ਖਤਰਨਾਕ ਹੋ ਗਿਆ ਕੰਮ ਉਹਨਾਂ ਦਾ। ਇਹ ਚੀਜ਼ਾਂ ਹੋ ਗਈਆਂ ਭਮੱਕੜਾਂ ਦਾ। ਭਮੱਕੜ ਤੁਸੀਂ ਵੀ ਸਮਝ ਲਓ ਕਿ ਜਿਹੜੇ ਤਾਂ ਭਮੱਕੜ ਕੀ ਕੀ ਹੋ ਰਿਹਾ ਹੁਣ, ਭਮੱਕੜਾਂ ਨੂੰ ਖੁਦ ਨੂੰ ਸਮਝਣਾ ਚਾਹੀਦਾ। ਹੁਣ ਇੰਨਾ ਕਿੰਨੇ ਕੁ ਅਸੀਂ ਤਰੀਕੇ ਨਾਲ ਦੱਸੀ ਚੱਲੀਏ, ਹੁਣ ਤੁਸੀਂ ਵੀ ਸਮਝੋ ਜੀ। ਹਾਂ।
ਤੇ ਜਿਵੇਂ ਤੁਸੀਂ ਦੇਖਿਆ ਹੀ ਹੈ ਸਾਰਾ ਹੁਣ ਹਾਲ ਹੋਇਆ, ਜਿਵੇਂ ਦੀਆਂ ਸੀਟਾਂ ਘੱਟ ਆਈਆਂ, ਆਪਾਂ ਗੱਲਬਾਤ ਉਹਦੇ ਤੇ ਵੀ ਕੀਤੀ, ਭਮੱਕੜਾਂ ਤੇ ਵੀ ਕੀਤੀ, ਕੀ ਲੱਗ ਰਿਹਾ ਤੁਹਾਨੂੰ, ਮਤਲਬ ਪੰਜਾਬ ਦੇ ਲੋਕਾਂ ਨੂੰ ਹਾਲੇ ਆਸ ਰਹੂਗੀ ਇਹਨਾਂ ਤੋਂ? ਉਹਨਾਂ ਦੇ ਤਾਂ ਕੰਮ ਕਰਨੇ ਜਾਂ ਨਾ ਕਰਨੇ ਉਹ ਤੇ ਰਹਿ ਗਏ, ਪੰਜਾਬ ਦੇ ਲੋਕਾਂ ਨੂੰ ਲੱਗਦਾ ਵੀ ਆਸ ਹੋਊਗੀ ਜਾਂ ਪੰਜਾਬ ਦੇ ਲੋਕ ਹੁਣ ਮਨ ਬਣਾਉਣਾ ਸ਼ੁਰੂ ਕਰ ਦੇਣਗੇ ਅੱਗੋਂ ਇਦੋਂ ਅੱਗੇ ਸਤਾਈ ਆ?
ਪੰਜਾਬ ਵਾਲੇ ਇਹਨਾਂ ਨੂੰ ਬੱਸ ਵਾਲੀ ਸੀਟ ਵੀ ਨਹੀਂ ਦਿੰਦੇ ਗਾਂਹ ਨੂੰ, ਗਰੰਟੀ ਹੈ ਜੀ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕੋਈ ਬੱਸ ਵਾਲੀ ਸੀਟ ਦੇ ਦੇਣਗੇ ਇੰਨੇ ਬਾਨਵੇਂ, ਇੰਨਾ ਹੰਕਾਰ ਯਾਰ, ਸਾਡੇ ਕੋਲੇ ਬਾਨਵੇਂ, ਅਸੀਂ ਬਾਨਵੇਂ ਲੈ ਕੇ ਆਏ ਹੋਏ ਹਾਂ, ਖਹਿਰਾ ਸਾਹਿਬ ਬਾਨਵੇਂ ਲੈ ਕੇ ਆਏ ਹੋਏ ਹਾਂ, ਤੇ ਹੁਣ ਬਾਨਵੇਂ ਵਾਲੇ ਜੀ ਹੁਣ ਵੀ ਤਾਂ ਦੇਖੋ, ਹੁਣ ਵੀ ਤਾਂ ਦੱਸੋ ਵੀ ਅਸੀਂ ਤਿੰਨ ਲੈ ਕੇ ਆਏ ਹੋਏ ਹਾਂ। ਅੱਛਾ, ਇੱਕ ਗੱਲ ਹੋਰ ਬੋਲਦਾ ਹੁੰਦਾ ਸੀ, ਹੁਣ ਇੱਕ ਗੱਲ ਹੋਰ ਆਈ। ਮੈਂ ਇੱਕ ਨਾ ਤੁਹਾਨੂੰ ਹੁਣ ਸੁਣਾ ਕੇ ਨਹੀਂ ਹਟਿਆ ਵੀ ਲੋਕਾਂ ਨੂੰ ਜਜ਼ਬਾਤੀ ਕਰਕੇ ਵੋਟਾਂ ਦੇ ਨਾਲ ਤੋਰਤਾ ਭਰ ਕੇ। ਇਹ ਆਪਣੇ ਪੰਜਾਬ ਦੇ ਲੋਕ ਨਾ ਜਜ਼ਬਾਤੀ ਹੋ ਜਾਂਦੇ ਆ ਅਕਸਰ। ਜਦੋਂ ਇਹਨਾਂ ਨੂੰ ਗੱਲ ਸੁਣਾਉਂਦਾ ਸੀ, ਪੰਜਾਬ ਵਾਲਿਓ ਇਹ ਇਤਿਹਾਸ ਲਿਖਿਆ ਜਾਊਗਾ, ਇਹ ਇਤਿਹਾਸ ਲਿਖਿਆ ਜਾਊਗਾ, ਜਦੋਂ ਇਤਿਹਾਸ ਵੀ ਪੰਜਾਬ ਨੂੰ ਬਚਾਉਣ ਤੁਰੇ ਸੀ, ਤੁਹਾਡੀਆਂ ਪੀੜ੍ਹੀਆਂ ਪੁੱਛਣਗੀਆਂ ਤੁਸੀਂ ਕਿੱਥੇ ਸੀ। ਤੇ ਲੋਕਾਂ ਨੂੰ ਵੀ ਲੱਗਿਆ ਵੀ ਪੰਜਾਬ ਨੂੰ ਬਚਾਉਣ ਵਾਲੀ ਗੱਲ ਹੈ। ਪਰ ਮਾਨ ਸਾਹਿਬ, ਇਤਿਹਾਸ ਹੁਣ ਇਹ ਵੀ ਲਿਖਿਆ ਜਾਊਗਾ ਵੀ ਬਹੁਤ ਛੇਤੀ ਆਏ ਤੇ ਬਹੁਤ ਛੇਤੀ ਇਤਿਹਾਸ 'ਚ ਇਹ ਵੀ ਲਿਖਿਆ ਜਾਊ ਵੀ ਕਿਹੜੇ ਕਿਹੜਿਆਂ ਨੇ ਇਨਕਲਾਬੀ ਕੱਢੇ, ਉਹ ਇਨਕਲਾਬੀ ਕਿਹੜੇ ਕਿਹੜਿਆਂ ਨੇ ਕੱਢੇ, ਉਹ ਕਿਹੜੇ ਕਿਹੜੇ ਸੀ। ਫਿਰ ਉਹਨੂੰ ਉਹਨੂੰ ਉਹਨਾਂ ਵੀ ਮੁੰਡੇ ਜ ਆਖਿਆ ਕਰਨਗੇ, ਵਾਹ ਬਈ ਦਾਦਾ ਤੂੰ ਕੱਢੇ ਸੀ ਉਹ ਕ੍ਰਾਂਤੀ ਵਾਲੇ, ਕਿਉਂਕਿ ਕੱਢਣੇ ਪੈਣਗੇ, ਮਜਬੂਰੀ। ਹੁਣ ਯਾਰ ਪਤਾ ਗੱਲ ਕੀ ਆ, ਮੈਂ ਕੋਈ ਇਹਨਾਂ ਦਾ ਪੱਕਾ ਨਿੰਦਕ ਨਹੀਂ ਆਏਂ ਵੀ ਮੈਂ ਹੁਣ ਨਾ ਤਾਂ ਕਿਸੇ ਪਾਰਟੀ ਮਗਰ ਗਿਆ ਤੇ ਨਾ ਹੀ ਮੇਰੀ ਕੋਈ ਇੰਟਰਵਿਊ ਦੇਖੀ ਹੈ ਤੇ ਨਾ ਹੀ ਮੇਰਾ ਸੋਸ਼ਲ ਮੀਡੀਆ ਤੇ ਕੋਈ ਵੀ ਇਹੋ ਜਿਹਾ ਬਿਆਨ ਆ, ਪਰ ਇਹਨਾਂ ਦਾ ਰਿਜ਼ਲਟ ਦੇਖ ਕੇ ਤਾਂ ਗੱਲ ਕਰ ਰਹੇ ਹਾਂ ਵੀ ਹਜੇ ਵੀ ਸੰਭਲ ਜੋ, ਕਿਉਂਕਿ ਯਾਰ ਪੰਜਾਬ ਦੇ ਲੋਕਾਂ ਨਾਲ ਸੀਰੀਅਸਲੀ ਬਹੁਤ ਵੱਡਾ ਧੋਖਾ ਕੀਤਾ। ਇੱਕ ਵੀ ਵਾਅਦੇ ਤੇ ਤਾਂ ਦੱਸ ਦਿਓ। ਬਿਜਲੀ ਬਿਜਲੀ ਬਿਜਲੀ, ਕਰਜ਼ਾ ਉਹ ਕਿੱਧਰ ਗਏ? ਕਰਜ਼ੇ ਦੀ ਵੀ ਤਾਂ ਗੱਲ ਕਰੋ ਵੀ ਅਸੀਂ ਇੰਨਾ ਕਰਜ਼ਾ ਚਾੜਿਆ, ਆਹ ਵੀ ਗੱਲ ਦੱਸਿਆ ਕਰੋ ਮਾਨ ਸਾਹਿਬ, ਫੇਰ ਪੁੱਛ- ਵੇਖਾਂਗੇ ਕੀ ਉਹ ਹੁੰਦਾ। ਇਹ ਹੈ ਜੀ ਲੋਕਾਂ ਦਾ ਦਿਲ ਟੁੱਟਿਆ ਵੈਸੇ ਤਾਂ।
ਹੁਣ ਕੀ ਕੀ ਤੁਹਾਡਾ ਮੈਂ ਕੀ
ਮੈਂ ਨਹੀਂ ਮੰਨਦਾ ਵੀ ਨਹੀਂ ਲੋਕ ਨਹੀਂ, ਤੁਸੀਂ ਤੁਹਾਡਾ ਸਵਾਲ ਇਹ ਸੀ ਨਾ ਵੀ ਲੋਕ ਵਿਸ਼ਵਾਸ ਕਰਨਗੇ, ਨਹੀਂ ਕਰਦੇ ਜੀ। ਲੋਕਾਂ ਦਾ ਜੇ ਵਿਸ਼ਵਾਸ ਕਰਨਾ ਹੁੰਦਾ, ਹੁਣੀ ਤੁਸੀਂ ਦੇਖ ਲਓ ਰਿਜ਼ਲਟ। ਇਹ ਯਾਰ ਤੁਸੀਂ ਗੇਮਾਂ ਪਾਉਣ ਲੱਗ ਗਏ ਲਿਆ ਕੇ ਪੰਜਾਬ ਤੇ। ਹੁਣ ਕਿੱਧਰ ਗਈ ਤੁਹਾਡੀ ਆਮ ਆਦਮੀ ਪਾਰਟੀ ਵਾਲੀ ਵੀ ਅਸੀਂ ਆਮ ਘਰਾਂ ਦੇ ਧੀਆਂ ਪੁੱਤ? ਹੁਣ ਜਿਵੇਂ ਤੁਸੀਂ ਕਿਹਾ ਪੰਜ ਮੰਤਰੀ ਲਿਆ ਤੇ ਹੁਣ ਲਿਆ ਰਹਿੰਦਾ ਹੁੰਦਾ ਕਰਮਜੀਤ ਅਨਮੋਲ ਆ ਗਿਆ। ਕਲਾਕਾਰਾਂ ਨੂੰ ਵੀ ਬੇਨਤੀ ਆ, ਕਲਾਕਾਰੋ ਯਾਰ ਥੋੜ੍ਹਾ ਜਿਹਾ ਐਂ ਵੀ ਦੇਖਣਾ ਚਾਹੀਦਾ, ਠੀਕ ਆ ਤੁਹਾਡੇ ਨਾਲ ਦਾ, ਪਰ ਐਂ ਵੀ ਤਾਂ ਦੇਖਣਾ ਚਾਹੀਦਾ ਬੰਦਾ ਬਰਾਬਰ ਕੌਣ ਆ, ਇਹ ਵੀ ਤਾਂ ਦੇਖਣਾ ਚਾਹੀਦਾ ਵੀ ਕਿੱਥੇ ਉਹ ਚੀਜ਼ ਦਾ ਕੀ ਸਟੈਂਡ ਰੱਖ ਰਿਹਾ। ਅੱਛਾ, ਸਰਬਜੀਤ ਤੇ ਅੰਮ੍ਰਿਤਪਾਲ ਵੀ ਲੋਕਾਂ ਨੇ ਐਂ ਦਿਖਾ ਅਣਖ ਦਿਖਾਉਣ ਵਾਸਤੇ ਕਰਿਆ ਸਾਰਾ ਕੰਮ ਵੀ ਇਹਨਾਂ ਨੇ ਯਾਰ ਖਾਲਾ ਜੀ ਦਾ ਹੀ ਬੜਾ ਸਮਝ ਲਿਆ ਸੀ ਵੀ ਜਿਹੜਾ ਕੁਛ ਅਸੀਂ ਮਾਂ ਭਗਵੰਤ ਮਾਨ ਹੀ ਸਿਆਣਾ ਆ ਗਿਆ ਵੀ ਹਾਂ ਅੰਮ੍ਰਿਤਪਾਲ ਐਂ ਕਰ ਰਿਹਾ ਸੀ, ਖਰਾਬ ਕਰ ਰਿਹਾ ਸੀ ਤਾਂ ਮੈਂ ਜੇਲ੍ਹ 'ਚ ਮਾਰਿਆ। ਤੂੰ ਹੀ ਬੜਾ ਸਿਆਣਾ ਆ ਗਿਆ ਯਾਰ, ਜਿਹੜੇ ਲੋਕਾਂ ਨੇ ਐਮਪੀ ਬਣਾਤਾ ਉਹ ਉਹ ਲੋਕਾਂ ਦੀ ਸਮਝ ਹੀ ਕੋਈ ਨਹੀਂ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਕੋਈ ਲੋਕ ਸਮਝ ਵਾਲੇ ਨਹੀਂ ਸੀ, ਤੂੰ ਹੀ ਬਣਾਤਾ। ਐਡਾ ਕਿਹੜਾ ਉਹਨੂੰ ਨੈਸ਼ਨਲ ਸਿਕਿਉਰਿਟੀ ਐਕਟ ਤੋਂ ਕਿੰਨਾ ਕੁ ਖਤਰਾ ਸੀ? ਜੇ ਖਤਰਾ ਹੁੰਦਾ ਤਾਂ ਬਈ ਜਿਤਾਉਂਦੇ ਉਹ। ਪਰ ਇਹ ਕੀ ਕਰਵਾ ਕੋਈ ਰਿਹਾ ਤੇ ਮਾਨ ਸਾਹਿਬ ਕੱਲੀ ਕੁਰਸੀ ਬਚਾਉਣ ਲਈ ਉਹ ਕਰ ਰਹੇ ਆ, ਕਰਵਾ ਕੋਈ ਰਿਹਾ ਕੁਰਸੀ ਬਚਾਉਣ ਲਈ ਜਿਹੜਾ ਕੁਝ ਕਰ ਰਹੇ ਆ ਨਾ, ਪਰ ਇਹਨੂੰ ਬਹੁਤ ਮਹਿੰਗਾ ਪਊਗਾ। ਮੈਂਬਰ ਆਫ ਪਾਰਲੀਮੈਂਟ ਨਹੀਂ, ਤੁਸੀਂ ਆਫ ਪਾਰਲੀਮੈਂਟ ਕੱਟ ਕੇ ਮੈਂਬਰ ਤੇ ਆਉਂਗੇ ਦੁਬਾਰੇ, ਤੇ ਮੈਂਬਰ ਤੁਹਾਨੂੰ ਵਾਰਡ ਵਾਲਿਆਂ ਨੂੰ ਵੀ ਨਹੀਂ ਜਿਤਾਉਣਾ। ਹਾਂਜੀ, ਮਿਹਰਬਾਨੀ ਜੀ, thank you.
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਖੁਸ਼ਕਰਨ ਦੇ ਨਾਲ, ਉਹਨੇ ਆਪਣੀ ਕਲਾਕਾਰੀ ਦੇ ਤਰੀਕੇ ਦੇ ਨਾਲ ਵੀ ਤੇ ਜੋ ਉਹਦੇ ਮਨ ਦੇ ਜਜ਼ਬਾਤ ਆ ਉਹ ਵੀ ਉਹਨੇ ਸਾਹਮਣੇ ਰੱਖੇ। ਉਮੀਦ ਹੈ ਤੁਹਾਨੂੰ ਇੰਟਰਵਿਊ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਇੰਟਰਵਿਊ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।